ਪਿਛਲੇ ਸਾਲ ਇੱਕੀ ਜੂਨ ਨੂੰ ਜਿਹੜੀ ਪੰਜਾਬ ਸਰਕਾਰ ਹੈ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪਾਸ ਕੀਤਾ। ਉਹਨਾਂ ਨੇ ਬਿੱਲ ਪਾਸ ਜਿਹੜਾ ਕੀਤਾ, ਉਹ ਇਹ ਕੀਤਾ ਵੀ ਜਿਹੜੇ ਵਾਈਸ ਚਾਂਸਲਰ ਨੇ, ਉਹਦੇ ਜਿਹੜਾ ਚਾਂਸਲਰ ਹੈ ਉਹ ਮੁੱਖ ਮੰਤਰੀ ਹੋਣਾ ਚਾਹੀਦਾ, ਉਹਨੂੰ ਮੁੱਖ ਮੰਤਰੀ ਲਾਵੇ, ਪੰਜਾਬ ਸਰਕਾਰ ਲਾਵੇ। ਅੱਗੇ ਲਾਉਂਦਾ ਕੌਣ ਹੈ? ਗਵਰਨਰ ਲਾਉਂਦਾ ਹੈਗਾ। ਉਦੋਂ ਜਿਹੜਾ ਬਿੱਲ ਨੂੰ ਪਾਸ ਕਰਕੇ ਅੱਗੇ ਭੇਜ ਦਿੱਤਾ ਗਿਆ। ਪਰ ਹੁਣ ਜਿਹੜਾ ਪੰਜਾਬ ਸਰਕਾਰ ਨੂੰ ਝਟਕਾ ਇਹ ਮਿਲਿਆ ਹੈਗਾ, ਰਾਸ਼ਟਰਪਤੀ ਨੇ ਉਹ ਬਿੱਲ ਉਵੇਂ ਵਾਪਸ ਭੇਜ ਦਿੱਤਾ ਵੀ ਇੱਦਾਂ ਦਾ ਕੁਛ ਵੀ ਨਹੀਂ ਹੋਣ ਹੋਣ ਵਾਲਾ ਨਹੀਂ ਹੈਗਾ, ਜਿਹੜਾ ਚਾਂਸਲਰ ਹੈ ਉਹ ਰਾਜਪਾਲ ਹੀ ਰਹੇਗਾ।
ਇਸ ਮਸਲੇ ਦੇ ਵਿੱਚ ਸਭ ਨੂੰ ਯਾਦ ਹੋਣਾ ਹੈ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ, ਵੀਹ ਇੱਕੀ ਜੂਨ ਨੂੰ ਸਪੈਸ਼ਲ ਸਦਨ ਸੱਦਿਆ ਗਿਆ ਸੀ, ਸੈਸ਼ਨ ਸੱਦਿਆ ਗਿਆ ਸੀ ਕਿ ਬਿੱਲ ਪਾਸ ਕਰਨੇ ਆ। ਤਿੰਨ ਚਾਰ ਬਿੱਲ ਉਸ ਵਿੱਚ ਪਾਸ ਕੀਤੇ ਗਏ। ਇੱਕ ਪੰਜਾਬ ਯੂਨੀਵਰਸਿਟੀ ਸੋਧ ਵੀਹ ਸੌ ਤੇਈ ਬਿੱਲ ਵੀ ਸੀ, ਜਿਹੜਾ ਕਿ ਹੁਣ ਰਾਸ਼ਟਰਪਤੀ ਨੇ ਮੋਹਰ ਨਹੀਂ ਲਾਈ। ਰਾਸ਼ਟਰਪਤੀ ਤੱਕ ਤੇ ਬਾਅਦ ਚ ਪੁੱਜਿਆ, ਉਦੋਂ ਪਹਿਲਾਂ ਤਾਂ ਰਾਜਪਾਲ banwari lal purohit ਸਾਹਿਬ ਨੂੰ ਹੀ ਇਸ ਤੋਂ ਇਤਰਾਜ਼ ਸੀ। ਇਤਰਾਜ਼ ਲਾ ਕੇ ਉਹਨਾਂ ਨੇ ਵਾਪਸ ਭੇਜਤੇ ਸੀ ਕਿ ਇਹ ਬਿੱਲ ਹੋ ਨਹੀਂ ਸਕਦਾ, ਪੈਂਡਿੰਗ ਰੱਖ ਲਏ ਗਏ ਸੀ। ਤਾਂ ਸਰਕਾਰ ਆ ਜਿਹੜੀ ਸੁਪਰੀਮ ਕੋਰਟ ਤੱਕ ਜਾਂਦੀ ਹੈ ਕਿ ਅਸੀਂ ਇਹ ਕਿਵੇਂ ਪੈਂਡਿੰਗ ਰੱਖ ਸਕਦੇ ਆ, ਇਹ ਸਾਡੇ ਕੰਮ 'ਚ ਅੜਿੱਕਾ ਡਾਹੁੰਦੇ ਆ। ਹਾਲਾਂਕਿ ਜਿਹੜੀ ਲੜਾਈ ਚੱਲੀ ਸੀ ਉਹ ਅੜਿੱਕੇ ਡਾਹੁਣ ਤੋਂ ਹੀ ਚੱਲੀ ਸੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਰਾਜਪਾਲ ਦੇ ਵਿਚਾਲੇ ਜਿਹੜਾ ਅੜਿੱਕੇ ਚੱਲਦੇ ਰਹੇ, ਇੱਕ ਦੂਜੇ ਨੂੰ ਤਾਨੇ ਮਿਹਣੇ ਦਿੱਤੇ ਗਏ, ਕੌਣ ਸਿਲੈਕਟਡ, ਕੌਣ ਇਲੈਕਟਡ, ਕੌਣ ਜਹਾਜ਼ ਲੈ ਕੇ ਜਾਵੇ ਪੰਜਾਬ ਸਰਕਾਰ ਦਾ, ਕੌਣ ਨਾ ਜਾਵੇ, ਸਾਰੀਆਂ ਗੱਲਾਂ ਹੁੰਦੀਆਂ ਰਹੀਆਂ। ਹਾਲਾਂਕਿ ਰਾਜਪਾਲ ਨੇ ਵੀ ਆਪਣੀਆਂ ਹੱਦਾਂ ਨੇ ਜਿਹੜੀਆਂ ਕਈ ਜਗ੍ਹਾ ਦੇ ਉੱਤੇ ਟੱਪੀਆਂ ਨੇ, ਪਰ ਦੂਸਰੇ ਪਾਸੇ ਪੰਜਾਬ ਸਰਕਾਰ ਵੀ ਘੱਟ ਨਹੀਂ ਸੀ। ਪੰਜਾਬ ਸਰਕਾਰ ਤੋਂ ਜਿਹੜਾ ਜਵਾਬ ਮੰਗਿਆ ਜਾਂਦਾ ਸੀ, ਉਲਟਾ ਟਰੈਪ ਦੇ ਵਿੱਚ ਹੀ ਫਸਦੇ ਰਹੇ ਆ। ਜਿਹੜੀ ਚਿੱਠੀ ਪਾਈ ਜਾਂਦੀ ਸੀ, ਮੋੜਵੀਂ ਚਿੱਠੀ ਰਾਜਪਾਲ ਵੱਲੋਂ ਆ ਜਾਂਦੀ ਸੀ। ਰਾਜਪਾਲ ਨੇ ਤਾਂ ਕਈ ਦਫਾ ਇਹ ਵੀ ਮੀਡੀਆ ਨੂੰ ਆ ਕੇ ਦੱਸਿਆ ਸੀ ਕਿ ਮੈਂ ਇੰਨੀਆਂ ਇਹਨਾਂ ਨੂੰ ਚਿੱਠੀਆਂ ਭੇਜੀਆਂ, ਇਹਨਾਂ ਦਾ ਕੋਈ ਜਵਾਬ ਹੀ ਨਹੀਂ ਹੈ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ। ਫਿਰ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ ਮੀਡੀਆ 'ਚ,
ਇੱਕ ਵਾਰ ਇੱਕ ਵਾਰ ਧਮਕੀ ਵੀ ਦੇ ਦਿੱਤੀ ਸੀ ਕਿ ਮੈਂ ਇੱਥੇ ਰਾਸ਼ਟਰਪਤੀ ਕਾਨੂੰਨ ਲਾਉਣ ਦੀ ਸਿਫਾਰਿਸ਼ ਕਰ ਦਿਆਂਗਾ।
ਹੂੰ ਬਿਲਕੁਲ ਇਹ ਵੀ ਕਹਿ ਦਿੱਤਾ ਸੀ ਰਾਜਪਾਲ ਨੇ। ਔਰ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਬਿਆਨ ਵੀ ਸਭ ਨੂੰ ਯਾਦ ਹੋਣਾ ਹੈ, ਜਦੋਂ ਕਹਿੰਦੇ ਕਿ ਰਾਜਪਾਲ ਭਵਨ ਥੋੜ੍ਹੀ ਹੈ, ਇੱਥੇ ਤਾਂ ਭਾਜਪਾ ਭਵਨ ਹੋਣਾ ਚਾਹੀਦਾ। ਉਹਨਾਂ ਨੇ ਬੜੇ ਤੰਜ ਕਸੇ ਸੀ, ਇਹ ਵੀ ਕਿਹਾ ਸੀ ਇਹ ਇਲੈਕਟਡ ਥੋੜ੍ਹੀ ਨੇ ਤਾਂ ਸਿਲੈਕਟਡ ਨੇ, ਲੋਕਾਂ ਨੇ ਸਾਨੂੰ ਚੁਣਿਆ, ਇਹਨਾਂ ਨੂੰ ਨਹੀਂ। ਉਹ ਗੱਲ ਠੀਕ ਹੈ ਉਹਨਾਂ ਦੀ, ਪਰ ਜਿਹੜੇ ਬਿੱਲ ਹੈ ਉਹ ਕਿਵੇਂ ਆਪਦੀਆਂ ਤਾਕਤਾਂ ਉਹਨਾਂ ਕੋਲੋਂ ਖੋਹ ਕੇ ਆਪਦੇ ਕੋਲ ਲਿਆਉਣੀਆਂ ਚਾਹੁੰਦੀਆਂ ਸੀ, ਉਹ ਰਾਸ਼ਟਰਪਤੀ ਨੇ ਜਿਹੜੀ ਮਨਜ਼ੂਰੀ ਨਹੀਂ ਦਿੱਤੀ। ਜਿਵੇਂ ਦੇਸ਼ ਪੱਧਰ ਦੇ ਵਿੱਚ ਰਾਸ਼ਟਰਪਤੀ ਕੋਲ ਤਾਕਤਾਂ ਨੇ, ਉਵੇਂ ਹੀ ਸੂਬਾ ਪੱਧਰ ਦੇ ਉੱਤੇ ਰਾਜਪਾਲਾਂ ਦੇ ਕੋਲ, ਗਵਰਨਰਸ ਦੇ ਕੋਲ ਤਾਕਤਾਂ ਨੇ, ਸ਼ਕਤੀਆਂ ਨੇ। ਤਾਂ ਹੁਣ ਪੰਜਾਬ ਯੂਨੀਵਰਸਿਟੀ ਜਿਹੜਾ ਸੋਧ ਬਿੱਲ ਹੈ ਵੀਹ ਸੌ ਤੇਈ ਦਾ, ਉਸ ਨੂੰ ਮਨਜ਼ੂਰੀ ਨਾ ਮਿਲਣੀ ਹੈ ਪੰਜਾਬ ਸਰਕਾਰ ਲਈ ਨਮੋਸ਼ੀ ਦਾ ਵਾਲੀ ਗੱਲ ਹੈ, ਝਟਕਾ ਹੀ ਹੈ ਇੱਕ ਤਰ੍ਹਾਂ ਦਾ, ਕਿਉਂਕਿ ਇਸ ਤੋਂ ਬਾਅਦ ਦੁਬਾਰਾ ਫਿਰ ਇੱਕ ਸੋਧ ਕਰਕੇ ਜਾਂ ਕਿਉਂਕਿ ਜਿਹੜਾ ਰਿਜੈਕਟ ਕਰਨਾ ਜਾਂ ਫਿਰ ਰੱਦ ਕਰਨਾ, ਉਹਨੂੰ ਮਨਜ਼ੂਰੀ ਨਾ ਦੇਣੀ, ਮੋਹਰ ਨਾ ਲਾਉਣੀ, ਉਸ ਦੇ ਵਿੱਚ ਇਹ ਨਹੀਂ ਹੁੰਦਾ ਕਿ ਉੱਥੇ ਮੂੰਹ ਜ਼ਬਾਨੀ ਕਹਿ ਦਿੱਤਾ ਜਾਂਦਾ ਹੈ ਕਿ ਜਾਓ ਅਸੀਂ ਮਨਜ਼ੂਰ ਨਹੀਂ ਕਰਦੇ। ਇਹ ਰਾਸ਼ਟਰਪਤੀ ਭਵਨ 'ਚ ਕੰਮ ਇਸ ਤਰ੍ਹਾਂ ਨਹੀਂ ਹੁੰਦਾ। ਉੱਥੇ ਲਿਖਤੀ ਰੂਪ ਵਿੱਚ ਉਹਨਾਂ ਨੇ ਦੱਸਿਆ ਹੋਣਾ ਹੈ, ਇਤਰਾਜ਼ ਦਿੱਤਾ ਹੋਣਾ ਕਿ ਆਹ ਇਸ ਦੇ ਵਿੱਚ ਦਿੱਕਤ ਹੈ, ਇਸ ਕਰਕੇ ਮੋਹਰ ਨਹੀਂ ਲਾਈ ਜਾ ਸਕਦੀ। ਇਸੇ ਤਰ੍ਹਾਂ ਪਹਿਲਾਂ ਕੇਰਲ ਤੇ ਪੱਛਮੀ ਬੰਗਾਲ, ਮਹਾਰਾਸ਼ਟਰ, ਰਾਜਸਥਾਨ, ਇਸ ਤਰ੍ਹਾਂ ਦੇ ਸੂਬੇ ਆ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਇਸ ਤਰ੍ਹਾਂ ਦੇ ਬਿੱਲ ਪਾਸ ਕਰਨ ਦੀ, ਪਰ ਬਹੁਤੀਆਂ ਥਾਵਾਂ ਦੇ ਉੱਤੇ ਗੱਲ ਸਿਰੇ ਨਹੀਂ ਲੱਗੀ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹੈ, ਇਹ ਆਉਂਦੇ ਆਉਂਦਿਆਂ ਮਸਲਾ ਇੱਥੋਂ ਤੱਕ ਪੁੱਜਿਆ ਕਿ ਰਾਸ਼ਟਰਪਤੀ ਨੇ ਨਾ ਕਰ ਦਿੱਤੀ, ਮੋਹਰ ਲੱਗੀ ਨਹੀਂ। ਹੁਣ ਪੰਜਾਬ ਸਰਕਾਰ ਸੋਚਦੀ ਹੋਵੇਗੀ, ਹਾਲੇ ਤੱਕ ਜਦੋਂ ਤੱਕ ਅਸੀਂ ਗੱਲਬਾਤ ਕਰ ਰਹੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਜਾਂ ਕਿਸੇ ਹੋਰ ਦਾ ਪੰਜਾਬ ਸਰਕਾਰ ਵੱਲੋਂ ਕੋਈ ਜਵਾਬ ਨਹੀਂ ਆਇਆ। ਹੋ ਸਕਦਾ ਇਸ ਦੇ ਲਈ ਹੁਣ ਅਗਲੀ ਜਿਹੜੀ ਮੀਟਿੰਗ ਹੋਵੇਗੀ, ਬੈਠਕ ਹੋਵੇਗੀ, ਸਿਰ ਜੋੜ ਕੇ ਬੈਠਣ ਜਾਂ ਮੁੱਖ ਮੰਤਰੀ ਸਾਹਿਬ ਖੁਦ ਹੀ ਆਪਦੇ ਦਫ਼ਤਰੀ ਅਮਲੇ ਤੋਂ ਜਾਂ ਆਪਣੇ ਮੁੱਖ ਸਕੱਤਰ ਤੋਂ ਜਾਂ ਸਾਰਿਆਂ ਨੂੰ ਬੁਲਾ ਕੇ ਇੱਕ ਵਿਚਾਰ ਵਟਾਂਦਰਾ ਕਰਨ ਕਿ ਹੁਣ ਅੱਗੇ ਅਸੀਂ ਕੀ ਕਰ ਸਕਦੇ ਹਾਂ। ਕੀ ਸੁਪਰੀਮ ਕੋਰਟ ਦੇ ਵਿੱਚ ਜਾਣਾ ਸਾਡਾ ਹੱਲ ਹੈ ਜੇ ਰਾਸ਼ਟਰਪਤੀ ਰੱਦ ਕਰਦੇ ਨੇ? ਇਸ ਦੇ ਵਿੱਚ ਨਿਯਮ ਕੀ ਕਹਿੰਦਾ, ਕਾਨੂੰਨ ਕੀ ਕਹਿੰਦਾ, ਇਸ ਦੇ ਵਿਚਾਰ ਵਟਾਂਦਰਾ ਜ਼ਰੂਰ ਕਰਨਗੇ। ਕਿਉਂਕਿ ਪੰਜਾਬ ਸਰਕਾਰ ਦੀ ਇਹ ਹੈ ਇੱਕ ਕਿ ਨੱਕ ਦਾ ਸਵਾਲ ਬਣਾ ਬੈਠਦੇ ਆ। ਜਦੋਂ ਇਹਨਾਂ ਨੂੰ ਚੈਲੰਜ ਹੋ ਜਾਂਦੀ ਹੈ ਨਾ ਕੋਈ ਚੀਜ਼, ਫਿਰ ਤੜਫਣ ਲੱਗ ਜਾਂਦੀ ਹੈ ਕਿ ਇਹ ਸਾਡੇ ਨਾਲ ਹੋ ਕਿਉਂ ਗਈ, ਇਹ ਬਣ ਕਿਉਂ ਗਈ। ਇਸ ਕਰਕੇ ਜਿੰਨੇ ਜਿੰਨੇ ਵੀ ਸਵਾਲ ਚੁੱਕਿਆ, ਜੇਕਰ ਕੋਈ ਵਿਰੋਧੀਆਂ ਦੇ ਵਿੱਚੋਂ ਵਿਧਾਇਕ ਸਵਾਲ ਚੁੱਕੇ, ਉਹਨਾਂ ਨੂੰ ਤਾਂ ਇਹ ਐਂ ਕਰਕੇ ਜਵਾਬ ਦੇ ਦਿੰਦੇ ਆ ਕਿ ਇਹਨਾਂ ਦੀ ਗੱਲ ਦਾ ਤਾਂ ਜਵਾਬ ਹੀ ਨਹੀਂ ਦੇਣਾ। ਪਰ ਹੁਣ ਜੇ ਰਾਸ਼ਟਰਪਤੀ ਨੇ ਨਾ ਮਨਜ਼ੂਰੀ ਦਿੱਤੀ ਹੈ ਤੇ ਹੁਣ ਕੀ ਰਾਸ਼ਟਰਪਤੀ ਦੇ ਖਿਲਾਫ ਵੀ ਬਿਆਨ ਆਉਣਗੇ? ਜੇ ਬਿਆਨ ਆਉਣੇ ਹੁੰਦੇ, ਜੇ ਇੰਨੀ ਪੰਜਾਬ ਸਰਕਾਰ 'ਚ ਹਿੰਮਤ ਜੁਰਤ ਹੁੰਦੀ ਤੇ ਹੁਣ ਨੂੰ ਆ ਜਾਣਾ ਸੀ। ਪਰ ਇਹਨਾਂ ਨੂੰ ਪਤਾ ਹੈ ਕਿ ਸਾਨੂੰ ਅਸੀਂ ਇਹ ਨਹੀਂ ਬੋਲ ਸਕਦੇ, ਸਾਡੇ ਪ੍ਰੋਟੋਕੋਲ ਜਾਂ ਸਾਡੇ ਨਿਯਮਾਂ ਦੇ ਤਹਿਤ ਉਸ ਤੋਂ ਬਾਹਰ ਜਾਣ ਦੀ ਗੱਲ ਹੋਏਗੀ, ਬਿਲੋ ਦਾ ਬੈਲਟ ਜਾਣ ਦੀ ਗੱਲ ਹੋਏਗੀ। ਇਸੇ ਕਰਕੇ ਹਾਲੇ ਤੱਕ ਜਵਾਬ ਨਹੀਂ ਦਿੱਤਾ ਗਿਆ, ਨਹੀਂ ਤੇ ਹੁਣ ਨੂੰ ਤਿੱਖਾ ਜਵਾਬ ਆ ਜਾਣਾ ਸੀ। ਪਹਿਲਾਂ ਹੁਣ ਰਾਜਪਾਲ ਤੱਕ ਸੀਮਤ ਸੀ ਜਿਹੜੀ ਗੱਲ ਅੜਿੱਕੇ, ਹੁਣ ਰਾਸ਼ਟਰਪਤੀ ਨੇ ਜਦੋਂ ਰੱਦ ਕਰ ਦਿੱਤੀ ਉਹ ਗੱਲ, ਤਾਂ ਉਹ ਸਿਰੇ ਨਹੀਂ ਲੱਗਣ ਵਾਲੀ। ਤੇ ਜਿਹੜੀਆਂ ਯੂਨੀਵਰਸਿਟੀਆਂ ਨੇ ਬਾਰਾਂ ਤੇਰਾਂ ਪੰਜਾਬ ਦੀਆਂ, ਉਸ ਤੇ ਜਿਹੜੇ ਚਾਂਸਲਰ ਦੇ ਤੌਰ ਤੇ ਰਾਜਪਾਲ ਕੋਲ ਸ਼ਕਤੀਆਂ ਰਹਿਣਗੀਆਂ ਜਿਵੇਂ ਪਹਿਲਾਂ ਸੀ। ਚਾਂਸਲਰ ਦੇ ਤੌਰ ਦੇ ਉੱਤੇ ਮੁੱਖ ਮੰਤਰੀ ਚਾਂਸਲਰ ਨਹੀਂ ਬਣ ਸਕਦੇ। ਬੇਸਿਕਲੀ ਇਹ ਵਿਵਾਦ ਆ ਜਿਹੜਾ, ਉਹਦੀ ਸ਼ੁਰੂਆਤ ਆ, ਜਿਹੜੀ ਜੜ੍ਹ ਹੈ, ਉਹ ਹੋਈ ਬਾਬਾ ਫਰੀਦ ਯੂਨੀਵਰਸਿਟੀ ਤੋਂ ਸੀ।
ਨਾ ਨਾਮ ਤਾਂ ਲਿਖ ਕੇ ਸਰਕਾਰ ਹੀ ਭੇਜਦੀ ਹੈਗੀ, ਉਹ ਤੇ ਜਿਹੜੀ ਮੋਹਰ ਹੈ ਉਹ ਤਾਂ ਰਾਜਪਾਲ ਨੇ ਲਾਣੀ ਹੁੰਦੀ ਹੈ।
ਤਿੰਨ ਨਾਮ ਭੇਜੇ ਜਾਂਦੇ ਆ, ਉਸ ਦੇ ਵਿੱਚ ਜਿਹੜੇ ਨਾਮ ਵੀ ਭੇਜੇ ਗਏ ਸੀ ਉਸ ਦੇ ਵਿੱਚ ਵੀ ਇਤਰਾਜ਼ ਜਤਾ ਦਿੱਤੇ ਗਏ ਸੀ। ਇਸੇ ਕਰਕੇ ਜਿਹੜਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨਿਯੁਕਤ ਕੀਤੇ ਗਏ ਤਾਂ ਰਾਜਪਾਲ ਨੂੰ ਇਤਰਾਜ਼ ਹੋ ਗਿਆ ਸੀ, ਇਸੇ ਕਰਕੇ ਕਿਹਾ ਗਿਆ ਕਿ ਨਿਯੁਕਤੀ ਠੀਕ ਨਹੀਂ ਹੈ। ਉੱਥੋਂ ਫਿਰ ਵਿਵਾਦ ਛਿੜਾ ਸ਼ੁਰੂ ਹੋ ਗਿਆ ਕਿ ਨਾਮ ਫਾਈਨਲ ਕਿਉਂ ਨਹੀਂ ਕਰਕੇ, ਜਿਹੜੀ ਮੋਹਰ ਕਿਉਂ ਨਹੀਂ ਲਾਈ ਰਾਜਪਾਲ ਨੇ, ਕਿਉਂਕਿ ਰਾਜਪਾਲ ਨੇ ਮਨਜ਼ੂਰੀ ਨਹੀਂ ਸੀ ਦਿੱਤੀ ਉਸ ਨਾਮ ਨੂੰ। ਤਾਂ ਇਸੇ ਕਰਕੇ ਹੀ ਪੰਜਾਬ ਸਰਕਾਰ ਆਪਣੀ ਮਨਮਰਜ਼ੀ ਦੇ ਨਾਲ ਵਾਈਸ ਚਾਂਸਲਰ ਨਹੀਂ ਸੀ ਲਾ ਸਕੀ। ਹੁਣ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵੀ ਰੈਗੂਲਰ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਚੁਣਿਆ ਜਾਣਾ। ਹਾਲਾਂਕਿ ਉਹ ਖੇਤਰੀ ਯੂਨੀਵਰਸਿਟੀ ਹੈ, ਉਸ ਦੇ ਵਿੱਚ ਕੋਈ ਉਸ ਤਰ੍ਹਾਂ ਦਾ ਰੂਲ ਲਾਗੂ ਨਹੀਂ ਹੁੰਦਾ ਜਿਵੇਂ ਕਿ ਬਾਕੀਆਂ 'ਚ ਹੁੰਦਾ, ਪਰ ਸਰਕਾਰੀ ਯੂਨੀਵਰਸਿਟੀ ਹੈ ਉਹ ਵੀ। ਪਰ ਉੱਥੇ ਵੀ ਪਤਾ ਲੱਗਿਆ ਕਿ ਮੁੱਖ ਮੰਤਰੀ ਇਹ ਕਹਿ ਰਹੇ ਨੇ ਕਿ ਬੱਚਿਆਂ ਤੋਂ, ਵਿਦਿਆਰਥੀਆਂ ਤੋਂ ਪਤਾ ਕਰਾਂਗੇ ਕਿ ਕਿਹੜੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਹੋਣੇ ਚਾਹੀਦੇ ਆ, ਤੁਹਾਨੂੰ ਬੈਸਟ ਕੌਣ ਲੱਗਦਾ। ਤਾਂ ਇਲੈਕਟਡ ਹੈ ਜਿਹੜਾ ਇੱਕ ਤਰ੍ਹਾਂ ਦਾ ਵਾਈਸ ਚਾਂਸਲਰ, ਹਾਲਾਂਕਿ ਉੱਥੇ ਕੋਈ VOTING ਨਹੀਂ ਹੁੰਦੀ, ਪਰ ਉੱਥੇ ਚੁਣਿਆ ਹੀ ਜਾਂਦਾ। ਸਰਕਾਰ ਜਿਸ ਦੀ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਤੇ ਉਹਨਾਂ ਨੇ ਆਪਣੇ ਚਹੇਤੇ ਅੱਗੇ ਕੀਤੇ, ਕਾਂਗਰਸ ਦੀ ਸਰਕਾਰ ਰਹੀ ਤਾਂ ਉਸ ਦੇ ਵਿੱਚ ਵੀ ਕੋਸ਼ਿਸ਼ ਹੁੰਦੀ ਰਹੀ ਕਿ ਉਹੀ ਬੰਦਾ ਲਾਇਆ ਜਾਵੇ ਜਿਹੜਾ ਸਾਡੀ ਬੋਲੀ ਬੋਲੇ। ਤੇ aam aadmi party ਵੀ ਬਾਕੀਆਂ ਪਾਰਟੀਆਂ ਦੇ ਨਾਲੋਂ ਘੱਟ ਨਹੀਂ ਹੈ। ਜਿੱਥੇ ਜਿੱਥੇ ਕੋਈ ਕੰਮ ਹੈ, ਕਾਰੋਬਾਰ ਨੇ, ਸੰਸਥਾਵਾਂ ਦੇ ਮੁਖੀ ਲਾਉਣੇ ਨੇ, ਕੁਝ ਕਰਨਾ ਹੈ, ਬਹੁਤੀਆਂ ਥਾਵਾਂ ਤੇ ਤਾਂ ਚਾਹੇ ਰੇਰਾ ਦਾ ਚੀਫ ਲਾਇਆ ਗਿਆ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਜਾਂ ਹੋਰ, ਉਹ ਦਿੱਲੀ ਤੋਂ ਲਿਆ ਕੇ ਲਾਏ ਗਏ ਜਿਹੜੇ ਕਿ ਇੱਥੇ ਨਹੀਂ ਲੱਗਦੇ। ਹਾਲਾਂਕਿ ਇੱਥੇ ਪੰਜਾਬੀ ਦੇ ਪਾਠ ਪੜ੍ਹਾਉਣ ਨੂੰ ਲੈ ਕੇ ਇੱਕ ਦੂਜੇ 'ਚ ਵਿਵਾਦ ਬੜਾ ਰਹਿੰਦਾ ਵਿਰੋਧੀਆਂ ਦੇ ਵਿੱਚ, ਮੁੱਖ ਮੰਤਰੀ ਸਾਹਿਬ ਤੰਜ ਕੱਸਦੇ ਨੇ ਫਿਰ ਮੁੱਖ ਮੰਤਰੀ ਕੁਝ ਬੋਲਦੇ ਆ ਤੇ ਵਿਰੋਧੀ ਘੇਰ ਲੈਂਦੇ ਆ ਪੰਜਾਬੀ ਨੂੰ ਲੈ ਕੇ, ਸੱਭਿਆਚਾਰ ਨੂੰ ਲੈ ਕੇ, ਪਰ ਬਾਹਰਲੇ ਆ ਕੇ ਉਹਨਾਂ ਨੂੰ ਕਿੰਨੀ ਕੁ ਪੰਜਾਬੀ ਆਉਂਦੀ ਹੈ, ਕਿੰਨੀ ਕੁ ਸੱਭਿਆਚਾਰ ਦੀ ਸਮਝ ਹੈ, ਇਹ ਵੀ ਧਿਆਨ ਰੱਖਣਾ ਚਾਹੀਦਾ। ਪਰ ਜਿੱਥੇ ਤੱਕ ਸਿਆਸੀ ਤੌਰ ਤੇ ਰੌਲੇ ਸੀ, ਹੁਣ ਪ੍ਰਸ਼ਾਸਨਿਕ ਤੌਰ ਦੇ ਉੱਤੇ ਜਿਹੜੇ ਕੰਮ ਨੇ ਉਹ ਵੀ ਮੁੱਖ ਮੰਤਰੀ ਆਪਣੇ ਕੋਲ ਤਾਕਤਾਂ ਲੈਣਾ ਚਾਹੁੰਦੇ ਸੀ, ਖਾਸ ਕਰਕੇ ਚਾਂਸਲਰ ਬਣਨ ਦੀਆਂ ਇੱਛਾ ਸੀ ਉਹਨਾਂ ਦੀ, ਉਹ ਇੱਛਾ ਫਿਲਹਾਲ ਦੀ ਘੜੀ ਖਤਮ ਹੋਈ ਹੈ। ਹੁਣ ਦੇਖਦੇ ਹਾਂ ਕਿ ਜੇਕਰ ਆਗਾਮੀ ਸੈਸ਼ਨ ਕੋਈ ਆਉਂਦਾ ਉਸ ਦੇ ਵਿੱਚ ਕੀ ਜਿਹੜੇ ਇਤਰਾਜ਼ ਆਏ ਨੇ ਉਹ ਇਤਰਾਜ਼ ਠੀਕ ਕਰਨ ਦੇ ਯੋਗ ਹੈ, ਪੰਜਾਬ ਸਰਕਾਰ ਕਰ ਸਕਦੀ ਹੈ, ਫਿਰ ਦੁਬਾਰਾ ਤਾਂ ਨਹੀਂ ਬਿੱਲ ਭੇਜਿਆ ਜਾਏਗਾ ਜਾਂ ਫਿਰ ਹੁਣ ਇਹ ਠੰਡੇ ਬਸਤੇ 'ਚ ਪਾ ਦਿੱਤਾ ਜਾਵੇਗਾ, ਗੱਲ ਬਣੀ ਨਹੀਂ ਹੈ, ਇਹ ਸਾਡੀ ਕੋਸ਼ਿਸ਼ ਕਾਮਯਾਬ ਨਹੀਂ ਹੋਈ, ਇਸ ਕਰਕੇ ਹੁਣ ਰਹਿਣ ਹੀ ਦਿਓ, ਕਿਸੇ ਹੋਰ ਕੰਮ ਵੱਲ ਧਿਆਨ ਦਈਏ। ਇਹ ਹੁਣ ਉੱਥੇ ਉੱਥੇ ਗੇੜ ਜਾ ਘੁੰਮਦਾ ਰਹਿਣਾ ਉਦੋਂ ਤੱਕ ਜਦੋਂ ਤੱਕ ਅਗਲਾ ਕੋਈ ਸੈਸ਼ਨ ਨਹੀਂ ਆਉਂਦਾ ਜਾਂ ਕੋਈ ਅਗਲੀ ਉੱਚ ਪੱਧਰੀ ਮੀਟਿੰਗ ਨਹੀਂ ਹੋ ਜਾਂਦੀ। ਉਸ ਦੇ ਵਿੱਚ ਪਤਾ ਲੱਗੇਗਾ ਕਿ ਹੁਣ ਸਰਕਾਰ ਜਵਾਬ ਕੀ ਦਿੰਦੀ ਹੈ। ਹੋ ਸਕਦਾ ਲਿਖਤੀ ਰੂਪ ਦੇ ਵਿੱਚ ਫਿਰ ਇਤਰਾਜ਼ ਠੀਕ ਕਰਕੇ ਇੱਕ ਵਾਰੀ ਫਿਰ ਕੋਸ਼ਿਸ਼ ਕੀਤੀ ਜਾਵੇ, ਬਿੱਲ ਦੁਬਾਰਾ ਸੋਧ ਕਰਕੇ ਦੁਬਾਰਾ ਭੇਜਿਆ ਜਾਵੇ, ਪਰ ਉਹ ਸੌਖਾ ਨਹੀਂ ਹੈ। ਦੁਬਾਰਾ ਫਿਰ ਜੇਕਰ ਬਣਾ ਕੇ ਇਤਰਾਜ਼ ਲੱਗਦਾ ਤਾਂ ਫਿਰ ਹੋਰ ਨਮੋਸ਼ੀ ਝੱਲਣੀ ਪੈ ਸਕਦੀ ਹੈ। ਇਸ ਕਰਕੇ ਹੁਣ ਕਦਮ ਫੂਕ ਫੂਕ ਕੇ ਚੁੱਕੇਗੀ ਪੰਜਾਬ ਸਰਕਾਰ, ਪਹਿਲਾਂ ਵਾਂਗੂ ਕਾਹਲੀ ਨਹੀਂ ਕਰੇਗੀ। ਹਾਲਾਂਕਿ ਬਹੁਤ ਮਸਲਿਆਂ ਦੇ ਵਿੱਚ ਪੰਜਾਬ ਸਰਕਾਰ ਨੇ ਕਾਹਲੀਆਂ ਕੀਤੀਆਂ, ਜਿਸ ਦੇ ਕਰਕੇ ਬਾਅਦ 'ਚ ਯੂ ਟਰਨ ਲੈਣੇ ਪੈਂਦੇ ਆ। ਪਹਿਲਾਂ ਅਦਾਲਤਾਂ ਵੱਲੋਂ ਯੂ ਟਰਨ ਕਹਿ ਕੇ ਲੈਣੇ ਪਏ, ਚਾਹੇ ਪੰਚਾਇਤਾਂ ਪੰਚਾਇਤਾਂ ਭੰਗ ਕਰਨ ਦਾ ਮਸਲਾ ਸੀ ਜਾਂ ਹੋਰ ਕਿੰਨੇ ਹੀ ਮਸਲੇ ਆ ਜਿਸ ਦੇ ਵਿੱਚ ਯੂ ਟਰਨ ਲਏ ਪੰਜਾਬ ਸਰਕਾਰ ਨੇ। ਪਰ ਇਸ ਮਸਲੇ ਦੇ ਵਿੱਚ ਹੁਣ ਪੰਜਾਬ ਸਰਕਾਰ ਨੇ ਖੁਦ ਤਾਂ ਨਹੀਂ ਯੂ ਟਰਨ ਲਿਆ ਕਿ ਅਸੀਂ ਇਹ ਬਿੱਲ ਅੱਗੇ ਨਹੀਂ ਤੋਰਦੇ, ਪਰ ਰਾਸ਼ਟਰਪਤੀ ਨੇ ਬੇਰੰਗ ਮੋੜ ਦਿੱਤਾ, ਇਸ ਕਰਕੇ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੇ ਪੰਜਾਬ ਸਰਕਾਰ ਨੂੰ ਇਹ ਵੱਡਾ ਝਟਕਾ ਹੈ। ਔਰ ਰਾਜਪਾਲ ਯੂਨੀਵਰਸਿਟੀਆਂ ਦੇ ਚਾਂਸਲਰ ਦੇ ਤੌਰ ਤੇ ਜਿਵੇਂ ਪਹਿਲਾਂ ਕੰਮ ਕਰਦੇ ਸੀ ਉਵੇਂ ਉਹ ਕਰਦੇ ਰਹਿਣਗੇ।